ਕਿ ਅੱਜ ਕੱਲ੍ਹ ਲੋਕਾਂ ਦਾ ਲਾਈਫ ਸਟਾਈਲ ਚੇਂਜ ਹੋ ਗਿਆ ਹੈ, ਜਿਹਦੇ ਕਾਰਨ ਸ਼ੂਗਰ ਤੇ ਬੀਪੀ ਬਹੁਤ ਕਾਮਨ ਹਨ। kidney ਪ੍ਰੋਬਲਮ ਦਾ ਨੰਬਰ 1 ਕਾਜ਼ ਹਮੇਸ਼ਾ ਹੀ ਸ਼ੂਗਰ ਹੁੰਦਾ ਹੈ, ਨੰਬਰ 2 ਬੀਪੀ ਹੈ, ਜਿਸ ਦੇ ਕਾਰਨ ਤੁਸੀਂ ਦੇਖਿਆ ਹੋਵੇਗਾ kidney ਵਾਲੇ ਪੇਸ਼ੈਂਟ ਅੱਜ ਦੀ ਤਾਦਾਦ ਵਿੱਚ ਵੱਧਦੇ ਜਾ ਰਹੇ ਹਨ।
ਲੱਛਣ ਕੀ ਹੁੰਦੇ, ਕਿੱਦਾਂ ਪਤਾ ਲੱਗਦਾ ਹੈ ਕਿ kidney ਦਾ ਜਿਹੜਾ ਸਾਡੀ ਬਾਡੀ ਤੇ ਅਸਰ ਹੋ ਰਿਹਾ, kidney ਦਾ ਕਿਸੇ ਚੀਜ਼ ਤੋਂ ਅਸਰ ਹੋ ਰਿਹਾ?
ਦੇਖੋ, ਮੈਕਸਿਮਮ ਪੇਸ਼ੈਂਟ ਜਿਹੜੇ ਆਉਂਦੇ ਹਨ ਸਾਡੇ ਕੋਲ, ਇੱਕ ਤਾਂ ਪੇਸ਼ੈਂਟ ਨੂੰ ਸੋਜਿਸ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਹੜੇ ਪੈਰਾਂ ਦੇ, ਕਈਆਂ ਦੇ ਮੂੰਹ ਤੇ ਸੋਜਿਸ਼ ਆ ਜਾਂਦੀ ਹੈ। ਜੇ ਆਪਾਂ ਪ੍ਰੋਪਰ ਧਿਆਨ ਨਾ ਰੱਖੀਏ ਤੇ ਕਈ ਪੇਸ਼ੈਂਟਾਂ ਦੇ ਪੇਟ ਦੇ ਵਿੱਚ ਪਾਣੀ ਭਰ ਜਾਂਦਾ ਹੈ ਜਾਂ ਛਾਤੀ 'ਚ ਵੀ ਪਾਣੀ ਭਰ ਜਾਂਦਾ ਹੈ, ਵੀਕ ਫੀਲ ਕਰਦੇ ਹਨ, ਉਹਨਾਂ ਦਾ ਖੂਨ ਘਟ ਜਾਂਦਾ ਹੈ। ਸੋ ਇਹ ਸਿੰਪਟਮ, ਬਾਥਰੂਮ ਦਾ ਅਮਾਉਂਟ ਜਾਂ ਯੂਰਿਨ ਦਾ ਅਮਾਉਂਟ ਘਟ ਜਾਂਦਾ ਹੈ। ਕਈ ਲੋਕਾਂ ਨੂੰ ਬਾਥਰੂਮ ਦੇ ਵਿੱਚ ਝੱਗ ਆਉਂਦੀ ਹੈ ਜਾਂ ਬਲੱਡ ਆਉਂਦਾ ਹੈ। ਇਹ ਸਾਰੇ ਸਾਈਨ ਤੇ ਸਿੰਪਟਮ ਹੈ ਕਿ ਪੇਸ਼ੈਂਟ ਨੂੰ kidney ਵਾਲੇ ਡਾਕਟਰ ਕੋਲ ਜਾਣਾ ਚਾਹੀਦਾ ਹੈ।
ਜੀ, ਜੇ ਆਪਾਂ kidney ਦੀ ਗੱਲ ਕਰੀਏ, ਬਹੁਤ ਜ਼ਿਆਦਾ ਕਾਮਨ ਜਿਹੜੀ ਹੈ ਹੋਈ ਪਈ ਹੈ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਜਿਹੜੀ ਹੈ ਇਹ ਆਪਾਂ ਇੱਕ ਤਰੀਕੇ ਦੀ ਬਿਮਾਰੀ ਜਿਹੜੀ ਹੈ ਫੈਲੀ ਹੋਈ ਹੈ। ਅੱਜ ਸਾਡੇ ਨਾਲ ਡਾਕਟਰ ਸੁਮਨ ਸੇਠੀ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਪੁੱਛਾਂਗੇ ਕਿੱਦਾਂ ਇਸ kidney ਤੋਂ ਬਚਾਅ ਕਰਨਾ ਚਾਹੀਦਾ ਹੈ, ਕੀ ਕੀ ਲੱਛਣ ਹੁੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸੁਮਨ ਸੇਠੀ ਹਾਂ, ਮੈਂ ਡੀਐਮਸੀ ਹਸਪੀਟਲ ਵਿੱਚ kidney ਸਪੈਸ਼ਲਿਸਟ ਡਾਕਟਰ ਹਾਂ। ਅੱਜ ਕੱਲ੍ਹ ਜਿਸ ਤਰ੍ਹਾਂ ਦੱਸਿਆ ਗਿਆ ਹੈ ਕਿ ਕਿਉਂਕਿ ਅੱਜ ਕੱਲ੍ਹ ਲੋਕਾਂ ਦਾ ਲਾਈਫ ਸਟਾਈਲ ਚੇਂਜ ਹੋ ਗਿਆ ਹੈ, ਜਿਹਦੇ ਕਾਰਨ ਸ਼ੂਗਰ ਤੇ ਬੀਪੀ ਬਹੁਤ ਕਾਮਨ ਹਨ। ਐਂਡ kidney ਪ੍ਰੋਬਲਮ ਦਾ ਨੰਬਰ 1 ਕਾਜ਼ ਹਮੇਸ਼ਾ ਹੀ ਸ਼ੂਗਰ ਹੁੰਦਾ ਹੈ, ਨੰਬਰ 2 ਬੀਪੀ ਹੈ, ਜਿਸ ਦੇ ਕਾਰਨ ਤੁਸੀਂ ਦੇਖਿਆ ਹੋਵੇਗਾ kidney ਵਾਲੇ ਪੇਸ਼ੈਂਟ ਅੱਜ ਦੀ ਤਾਦਾਦ ਵਿੱਚ ਵੱਧਦੇ ਜਾ ਰਹੇ ਹਨ। ਸੋ ਇਹਦੇ ਵਿੱਚ ਸਾਨੂੰ ਆਪਣਾ ਲਾਈਫ ਸਟਾਈਲ ਮੋਡੀਫਾਈ ਕਰਨਾ ਚਾਹੀਦਾ ਹੈ, ਸ਼ੂਗਰ ਬੀਪੀ ਦਾ ਪ੍ਰੋਪਰ ਕੰਟਰੋਲ ਕਰਨਾ ਚਾਹੀਦਾ ਹੈ। ਅੱਜ ਕੱਲ੍ਹ ਕਿਉਂਕਿ ਬੜਾ ਸਾਡਾ ਸੈਡੈਂਟਰੀ ਲਾਈਫ ਸਟਾਈਲ ਹੈ, ਸੋ ਸਾਨੂੰ ਐਕਸਰਸਾਈਜ਼, ਯੋਗਾ ਇਹਦਾ ਹੈਲਪ ਲੈਣੀ ਚਾਹੀਦੀ ਹੈ।
ਮੈਮ, ਲੱਛਣ ਕੀ ਹੁੰਦੇ, ਕਿੱਦਾਂ ਪਤਾ ਲੱਗਦਾ ਹੈ ਕਿ kidney ਦਾ ਜਿਹੜਾ ਸਾਡੀ ਬਾਡੀ ਤੇ ਅਸਰ ਹੋ ਰਿਹਾ, kidney ਦਾ ਕਿਸੇ ਚੀਜ਼ ਤੋਂ ਅਸਰ ਹੋ ਰਿਹਾ?
ਦੇਖੋ, ਮੈਕਸਿਮਮ ਪੇਸ਼ੈਂਟ ਜਿਹੜੇ ਆਉਂਦੇ ਹਨ ਸਾਡੇ ਕੋਲ, ਇੱਕ ਤਾਂ ਪੇਸ਼ੈਂਟ ਨੂੰ ਸੋਜਿਸ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਹੜੇ ਪੈਰਾਂ ਦੇ, ਕਈਆਂ ਦੇ ਮੂੰਹ ਤੇ ਸੋਜਿਸ਼ ਆ ਜਾਂਦੀ ਹੈ। ਜੇ ਆਪਾਂ ਪ੍ਰੋਪਰ ਧਿਆਨ ਨਾ ਰੱਖੀਏ ਤੇ ਕਈ ਪੇਸ਼ੈਂਟਾਂ ਦੇ ਪੇਟ ਦੇ ਵਿੱਚ ਪਾਣੀ ਭਰ ਜਾਂਦਾ ਹੈ ਜਾਂ ਛਾਤੀ 'ਚ ਵੀ ਪਾਣੀ ਭਰ ਜਾਂਦਾ ਹੈ। ਦੂਸਰੇ ਪੇਸ਼ੈਂਟ ਨੂੰ ਭੁੱਖ ਲੱਗਣੀ ਘਟ ਜਾਂਦੀ ਹੈ, ਪੇਸ਼ੈਂਟ ਕਈ ਉਲਟੀਆਂ ਕਰ ਦਿੰਦੇ ਹਨ, ਭੁੱਖ ਕਾਫੀ ਘਟ ਜਾਂਦੀ ਹੈ, ਪੇਸ਼ੈਂਟ ਵੀਕ ਫੀਲ ਕਰਦੇ ਹਨ, ਉਹਨਾਂ ਦਾ ਖੂਨ ਘਟ ਜਾਂਦਾ ਹੈ। ਸੋ ਇਹ ਸਿੰਪਟਮ, ਬਾਥਰੂਮ ਦਾ ਅਮਾਉਂਟ ਜਾਂ ਯੂਰਿਨ ਦਾ ਅਮਾਉਂਟ ਘਟ ਜਾਂਦਾ ਹੈ। ਕਈ ਲੋਕਾਂ ਨੂੰ ਬਾਥਰੂਮ ਦੇ ਵਿੱਚ ਝੱਗ ਆਉਂਦੀ ਹੈ ਜਾਂ ਬਲੱਡ ਆਉਂਦਾ ਹੈ। ਇਹ ਸਾਰੇ ਸਾਈਨ ਤੇ ਸਿੰਪਟਮ ਹੈ ਕਿ ਪੇਸ਼ੈਂਟ ਨੂੰ kidney ਵਾਲੇ ਡਾਕਟਰ ਕੋਲ ਜਾਣਾ ਚਾਹੀਦਾ ਹੈ।
ਜੀ, ਇਸ ਤੋਂ ਬਾਅਦ ਮੈਮ ਆਪਾਂ ਗੱਲ ਕਰ ਰਹੇ ਖਾਣ ਪੀਣ ਦੀ। ਅੱਜ ਕੱਲ੍ਹ ਆਪਾਂ ਲੋਕਾਂ ਦੀ ਗੱਲ ਕਰੀਏ, ਵਰਕਆਊਟ ਤਾਂ ਕਰਦੇ ਨੇ, ਜਿਮ ਚਲੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਫਰਾਈਡ ਖਾ ਲਿਆ, ਤੇਲ ਵਾਲਾ ਖਾ ਲਿਆ, ਉਸ ਦੇ ਨਾਲ ਵੀ ਜਿਹੜੇ ਹੈ kidney ਦੇ ਫੇਲਿਅਰ ਹੋਣ ਦੇ ਚਾਂਸਸ ਹੁੰਦੇ ਨੇ।
ਬਿਲਕੁਲ ਠੀਕ ਕਹਿ ਰਹੇ ਹੋ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੋਏਗਾ ਕਿ ਲੋਕੀ ਜਿਹੜਾ ਲਾਈਫ ਸਟਾਈਲ ਹੈ ਉਹ ਚੇਂਜ ਹੋ ਗਿਆ ਹੈ। ਅੱਜ ਕੱਲ੍ਹ ਬਹੁਤ ਹੀ ਜੰਕ ਫੂਡ ਦਾ ਰਿਵਾਜ਼ ਹੈ, ਜਿਹੜਾ ਕਿ ਇਹ ਪ੍ਰੋਬਲਮਸ ਨੂੰ ਵਧਾ ਰਿਹਾ ਹੈ, ਜਿਹਦੇ ਕਾਰਨ ਸ਼ੂਗਰ, ਬੀਪੀ ਵੱਧਦੇ ਜਾ ਰਹੇ ਹਨ। ਸੋ ਸਾਨੂੰ ਆਪਣੀ ਡਾਈਟ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਫੈਟ ਘੱਟ ਲੈਣਾ ਚਾਹੀਦਾ ਹੈ ਔਰ ਰੈਗੂਲਰ ਐਕਸਰਸਾਈਜ਼, ਵਰਕਆਊਟ ਦਾ ਵੀ ਕਰਨਾ ਚਾਹੀਦਾ ਹੈ, ਜਿਹਦੇ ਵਿੱਚ ਯੋਗਾ ਵਗੈਰਾ, ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਸਟ੍ਰੈਸ ਤੋਂ ਦੂਰ ਰਹੋ।
ਅੱਛਾ ਮੈਮ, ਆਪਾਂ ਕਈ ਨੌਜਵਾਨਾਂ ਦੀ ਆਪਾਂ ਗੱਲ ਕਰੀਏ, ਅੱਜ ਦੇ ਯੰਗਸਟਰ ਕਹਿੰਦੇ ਆ ਵੀ ਆਪਾਂ ਦਾਰੂ ਨਹੀਂ ਪੀਂਦੇ, ਆਪਾਂ ਕੋਈ ਨਸ਼ਾ ਨਹੀਂ ਕਰਦੇ, ਜਾਂ ਫਿਰ ਆਪਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਿਹੜਾ ਹੈ ਕਿਸੇ ਵੀ ਤਰੀਕੇ ਦਾ ਕੋਈ ਨਸ਼ਾ ਨਹੀਂ ਲੈਂਦੇ, ਕੋਈ ਦਵਾਈ ਨਹੀਂ ਲੈਂਦੇ, ਫਿਰ ਵੀ ਸਾਡੀ kidney ਫੇਲੀਅਰ ਦੀ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਸਾਡੀ kidney ਜਿਹੜੇ ਖਰਾਬ ਹੋਣੇ, ਕੀ ਕਾਰਨ ਕੀ ਹੈ ਇਹਦੇ ਵਿੱਚ?
ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਬਲੱਡ ਪ੍ਰੈਸ਼ਰ ਅੱਜਕੱਲ ਬਹੁਤ ਉੱਪਰ ਜਾ ਰਿਹਾ ਹੈ, ਕਿਉਂਕਿ ਇੱਕ ਤਾਂ ਸਾਡਾ ਲਾਈਫ ਸਟਾਈਲ ਚੇਂਜ ਹੈ, ਸਟ੍ਰੈਸ ਬਹੁਤ ਹੈ ਲਾਈਫ ਦੇ ਵਿੱਚ, ਜਿਹਦੇ ਕਾਰਨ ਬੀਪੀ ਵੀ ਇੱਕ ਮੇਜਰ ਕਾਰਨ ਬਣਦਾ ਜਾ ਰਿਹਾ kidney ਫੇਲੀਅਰ ਦਾ। ਬਾਕੀ ਯੰਗ ਲੋਕਾਂ ਦੇ ਵਿੱਚ ਬਹੁਤ ਸਾਰੇ ਹੈਰੀਡਿਟਰੀ ਕਾਜ਼ਸ ਵੀ ਹੈ। ਜੇ ਕਿਸੇ ਯੰਗ ਪੇਸ਼ੈਂਟ ਨੂੰ ਰੀਨਲ ਫੇਲੀਅਰ ਹੋ ਰਿਹਾ ਤੇ ਹੈਰੀਡਿਟਰੀ ਕਾਜ਼ਸ ਵੀ ਦੇਖਣੇ ਚਾਹੀਦੇ ਹਨ। ਅਦਰਵਾਈਜ਼ ਬੀਪੀ, ਸ਼ੂਗਰ ਤਾਂ ਰੂਲ ਆਊਟ ਕਰਨਾ ਹੀ ਕਰਨਾ ਹੈ। ਠੀਕ ਹੈ।
ਤੇ ਮੈਮ, kidney ਦੀ ਆਪਾਂ ਦੀ ਗੱਲ ਕਰ ਰਹੇ, kidney ਦੀ, ਮੈਮ, ਇਹਦੇ ਵਿੱਚ ਡਾਇਲਿਸਿਸ ਦਾ ਕੀ ਰੋਲ ਆ? ਕਿੱਦਾਂ ਉਹ ਮੈਨੇਜ ਕਰਦਾ ਹੈ, ਕਿੱਦਾਂ ਅੱਗੇ ਪ੍ਰੋਗਰੈਸ ਕਰਦਾ ਹੈ?
ਦੇਖੋ, ਜੇ ਪੇਸ਼ੈਂਟ ਨੂੰ kidney ਆਪਾਂ ਕਰ ਦਿੰਦੇ ਹਾਂ ਕਿ kidney ਬਿਲਕੁਲ ਕੰਮ ਨਹੀਂ ਕਰ ਰਹੀ, ਤੇ ਡਾਇਲਿਸਿਸ ਜਿਹੜਾ ਹੈ ਇੱਕ ਆਰਟੀਫੀਸ਼ੀਅਲ kidney ਵਾਂਗੂ ਕੰਮ ਕਰਦਾ ਹੈ। ਇਹ ਬੋਡੀ ਵਿੱਚੋਂ ਵੇਸਟ ਮਟੀਰੀਅਲ ਤੇ ਪਾਣੀ ਬਾਹਰ ਕੱਢਣ ਦਾ ਕੰਮ ਕਰਦਾ ਹੈ। ਸੋ ਡਾਇਲਿਸਿਸ ਇੱਕ ਮਸ਼ੀਨ ਹੁੰਦੀ ਹੈ ਜਿਹਦੇ ਵਿੱਚ ਪੇਸ਼ੈਂਟ ਦੇ ਵੱਲੋਂ ਬਲੱਡ ਲੈ ਕੇ ਸਰਕੂਲੇਟ ਕੀਤਾ ਜਾਂਦਾ ਹੈ, ਜਿਹਦੇ ਵੇਸਟ ਪ੍ਰੋਡਕਟ ਬਾਹਰ ਕੱਢਤੇ ਜਾਂਦੇ ਹਨ, ਈਵਨ ਜਿਹੜਾ ਵੇਸਟ ਵਾਟਰ ਹੈ ਉਹ ਵੀ ਬਾਹਰ ਕੱਢਤਾ ਜਾਂਦਾ ਹੈ ਤੇ ਚੰਗੇ ਕੈਮੀਕਲ ਉਹਦੀ ਬੋਡੀ ਦੇ ਅੰਦਰ ਐਂਟਰ ਕਰਾਏ ਜਾਂਦੇ ਹਨ। ਸੋ ਇਹ ਡਾਇਲਿਸਿਸ ਉਹਨਾਂ ਨੂੰ ਇੱਕ ਨਵਾਂ ਜੀਵਨ ਜਿਹੜਾ ਹੁੰਦਾ ਉਹਦਾ ਯੋਗਦਾਨ ਦਿੰਦਾ ਹੈ। ਲੇਕਿਨ ਫਿਰ ਵੀ ਮੇਰਾ ਕਹਿਣਾ ਹੈ ਕਿ ਜਿਹੜੇ ਪੇਸ਼ੈਂਟ kidney ਵਾਲੇ ਹੈ, ਜਿਨ੍ਹਾਂ ਨੂੰ ਫੇਲੀਅਰ ਹੈ, ਉਹਨਾਂ ਵਾਸਤੇ ਰੀਨਲ ਟਰਾਂਸਪਲਾਂਟੇਸ਼ਨ ਸਭ ਤੋਂ ਬੈਸਟ ਮੈਥਡ ਹੈ। ਅਗਰ ਪੇਸ਼ੈਂਟ ਕੋਲ ਡੋਨਰ ਅਵੇਲੇਬਲ ਹੈ ਤਾਂ ਉਹਨੂੰ ਰੀਨਲ ਟਰਾਂਸਪਲਾਂਟ ਉਹ ਕਰਨਾ ਚਾਹੀਦਾ ਹੈ।
ਬਿਲਕੁਲ ਮੈਮ, ਆਪਾਂ ਕਿਤੇ ਨਾ ਕਿਤੇ ਦੇਖਦੇ ਆ ਕਿ ਇੱਕ ਫੈਮਿਲੀ ਦੇ ਹੋਣ ਦੇ ਬਾਵਜੂਦ ਵੀ ਉਹ ਦਿੰਦੇ ਨਹੀਂ kidney. ਉਹ ਕਹਿੰਦੇ ਵੀ ਸਾਡੀ ਅੱਗੇ ਦੀ ਲਾਈਫ ਆ, ਮੈਂ ਆਪਣੇ ਬੱਚੇ ਹੋਰ ਸਾਂਭਣੇ ਆ। ਜੇ ਪਰਿਵਾਰ ਦੀ ਆਪਾਂ ਗੱਲ ਕਰੀਏ ਵੀ ਮੇਰੀ ਕੁੜੀ ਨੂੰ ਆ, ਬਟ ਮੈਂ ਇਹਦਾ ਵਿਆਹ ਕਰਾਉਣਾ, ਪਰ ਮੈਂ ਕਿੱਦਾਂ ਦੇ ਦਾਂ, ਕਿਉਂਕਿ ਮੈਂ ਆਪਣੀ ਵੀ ਹਜੇ ਜ਼ਿੰਦਗੀ ਜਿਹੜੀ ਜਿਊਣੀ ਆ। ਮੈਮ, ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਇਹ ਮੇਨ ਪ੍ਰੋਬਲਮ ਤਾਂ ਹੀ ਆ ਰਹੀ ਹੈ ਕਿਉਂਕਿ ਸਾਡੇ ਵਿੱਚ ਅਵੇਅਰਨੈਸ ਦੀ ਕਮੀ ਹੈ। ਇੱਕ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੇਸ਼ੈਂਟ ਜਿਹੜਾ ਹੁੰਦਾ, kidney ਦਾ ਯੋਗਦਾਨ ਦੇਣਾ ਬਹੁਤ ਵੱਡੀ ਗੱਲ ਹੈ। ਈਵਨ ਜਿਹੜਾ ਡੋਨਰ ਹੁੰਦਾ ਹੈ, ਉਹਦਾ ਕੋਈ ਸਟੇ ਵੀ ਹਸਪੀਟਲ 'ਚ ਜ਼ਿਆਦਾ ਨਹੀਂ, 5-6 ਦਿਨ ਦਾ ਹੁੰਦਾ ਹੈ। ਉਸ ਤੋਂ ਬਾਅਦ ਵੀ ਉਹਨੂੰ ਕੋਈ ਵੀ ਲੰਬਾ ਟਾਈਮ ਮੈਡੀਸਿਨ ਨਹੀਂ ਚੱਲਦੀ। ਸੋ ਡੋਨਰ ਵਾਸਤੇ ਜਦੋਂ kidney ਦਿੰਦਾ ਹੈ, ਉਹ ਉਹਨੂੰ ਵੀ ਇੱਕ ਨਵੀਂ ਲਾਈਫ ਪ੍ਰੋਵਾਈਡ ਕਰ ਰਿਹਾ ਹੈ। ਸੋ ਜੇ ਅਸੀਂ ਉਹਨਾਂ ਨੂੰ ਅਵੇਅਰ ਕਰਾਈਏ, ਉਹਨੂੰ ਸਾਰੇ ਉਹਦੇ ਵਿੱਚ ਫਾਇਦੇ ਨੁਕਸਾਨ ਦੱਸੀਏ, ਤਾਂ I think ਅਸੀਂ ਪੇਸ਼ੈਂਟ ਨੂੰ ਮੋਟੀਵੇਟ ਕਰ ਸਕਦੇ ਹਾਂ, ਉਹਦੇ ਅਟੈਂਡੈਂਟ ਨੂੰ ਮੋਟੀਵੇਟ ਕਰ ਸਕਦੇ ਹਾਂ ਕਿ ਉਹ kidney ਦਾ ਯੋਗਦਾਨ ਦੇ।
ਬਿਲਕੁਲ। ਅੱਛਾ, ਕਿਤੇ ਨਾ ਕਿਤੇ ਇੱਕ kidney ਨਾਲ ਜਿਹੜਾ ਆਪਾਂ ਜੀ ਸਕਦੇ, ਕਿੰਨਾ ਚਿਰ ਜਿਹੜੀ ਆਪਣੀ ਲਾਈਫ ਜਿਹੜੀ ਨਿਕਲ ਸਕਦੀ ਹੈ?
ਨਹੀਂ, ਜਿਸ ਤਰ੍ਹਾਂ ਆਪਾਂ ਟ੍ਰਾਂਸਪਲਾਂਟ ਕਰਨੇ ਤਾਂ ਇੱਕ ਕੋਲ kidney ਲੈਂਦੇ ਹਾਂ, ਦੂਸਰੇ ਨੂੰ ਦਿੰਦੇ ਹਾਂ, ਦੋਨਾਂ ਦਾ ਸਰਵਾਈਵਲ ਅੱਛਾ ਹੁੰਦਾ ਹੈ। ਈਵਨ ਪੇਸ਼ੈਂਟ ਕਈ ਵਾਰੀ ਆਉਂਦੇ ਹੈ ਕਿਸੇ ਹੋਰ ਪ੍ਰੋਬਲਮ, ਸੋਲਿਟਰੀ kidney ਨਿਕਲਦੀ ਹੈ, ਅਗਰ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਤਾਂ ਉਹ ਵੀ ਅੱਛਾ ਸਰਵਾਈਵ ਕਰਦੇ ਹੈ। ਸੋ ਅਗਰ ਇੱਕ kidney ਵੀ ਹੈ ਕਿਸੇ ਪੇਸ਼ੈਂਟ ਦੇ ਵਿੱਚ, ਉਹਦੀ ਫਿਲਟਰੇਸ਼ਨ ਅੱਛੀ ਹੈ, ਤਾਂ ਉਹਦੇ ਕੋਈ ਪ੍ਰੋਬਲਮ ਨਹੀਂ ਹੈ ਐਜ਼ ਸੱਚ ਉਹਨੂੰ, ਹੈ ਨਾ, ਉਹ ਪੂਰੀ ਲਾਈਫ ਐਸਾ ਚੰਗੀ ਕੱਢ ਸਕਦਾ ਹੈ।
ਬਿਲਕੁਲ ਮੈਮ, ਕਿਤੇ ਨਾ ਕਿਤੇ ਆਪਾਂ ਦੇਖਦੇ ਆ ਅੱਜ ਕੱਲ ਆਪਾਂ ਨੌਕਰੀ ਦੀ ਗੱਲ ਕਰੀਏ, ਜੌਬ ਦੀ ਗੱਲ ਕਰੀਏ, ਸਾਰਾ ਬੈਠਣ ਵਾਲਾ ਸਿਸਟਮ ਆ, ਸੀਟਿੰਗ ਸਿਸਟਮ ਆ, ਆਪਾਂ ਕੰਪਿਊਟਰ ਤੇ ਕੰਮ ਕਰ ਰਹੇ ਆ, ਆਪਾਂ ਉਹ ਫੋਨ ਚਲਾ ਰਹੇ ਨੇ, ਪਰ ਆਪਾਂ ਕਿਤੇ ਨਾ ਕਿਤੇ ਆਪਣੀ ਸਿਹਤ ਵੱਲ ਬਿਲਕੁਲ ਵੀ ਜਿਹੜਾ ਧਿਆਨ ਨਹੀਂ ਦੇ ਪਾਉਂਦੇ, ਆਪਣੀ ਹੈਲਥ ਵੱਲ ਬਿਲਕੁਲ ਨਹੀਂ ਧਿਆਨ ਦੇ ਪਾਉਂਦੇ। ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀ ਕਰਨੀਆਂ ਚਾਹੀਦੀਆਂ ਜੋ ਕਿ ਸਾਡੇ ਸਰੀਰ ਨੂੰ ਬਿਲਕੁਲ ਫਿੱਟ ਬਣਾ ਕੇ ਰੱਖੇ?
ਸਭ ਤੋਂ ਪਹਿਲੇ ਤਾਂ ਆਪਾਂ ਨੂੰ ਇੱਕ ਤਾਂ ਸ਼ਰਾਬ ਔਰ ਸਮੋਕਿੰਗ ਛੱਡਣੀ ਚਾਹੀਦੀ ਹੈ।
ਡੇਲੀ ਆਪਣੀ ਰੂਟੀਨ ਦੇ ਵਿੱਚ ਐਕਸਰਸਾਈਜ਼ ਤੇ ਯੋਗਾ ਦਾ ਸਾਧਨ ਲੈਣਾ ਚਾਹੀਦਾ ਹੈ, ਜੰਕ ਫੂਡ ਅਵੋਇਡ ਕਰਨਾ ਚਾਹੀਦਾ ਹੈ, ਹੈ ਨਾ? ਸਟ੍ਰੈਸ ਵਾਸਤੇ ਰਿਡਿਊਸ ਕਰਨਾ ਚਾਹੀਦਾ, ਉਹਦੇ ਵਾਸਤੇ ਮੈਡੀਟੇਸ਼ਨ, ਯੋਗਾ ਵਗੈਰਾ ਕਰੋ ਔਰ ਆਪਣੇ ਅਗਰ ਸ਼ੂਗਰ ਔਰ ਬੀਪੀ ਨੂੰ ਰੈਗੂਲਰ ਮੋਨੀਟਰ ਕਰੋ, ਰੈਗੂਲਰ ਟੈਸਟ ਕਰਵਾਓ ਔਰ ਆਪਣੇ ਡਾਕਟਰ ਦੇ ਅੰਡਰ ਉਹਦੀ ਗੱਲ ਮੰਨੋ। ਉਹੀ ਤੁਹਾਡੇ ਵਾਸਤੇ ਸਭ ਤੋਂ ਜ਼ਰੂਰੀ ਹੈ, ਉਹੀ ਤੁਹਾਨੂੰ ਅੱਗੇ ਪ੍ਰੋਬਲਮ ਤੋਂ ਬਚਾ ਸਕਦਾ ਹੈ।
ਕਿਤੇ ਨਾ ਕਿਤੇ ਜੇ ਆਪਾਂ kidney ਫੇਲਿਅਰ ਦੇ ਆਪਾਂ ਉਹ ਮੰਨੀਏ, ਕਾਰਨ ਮੰਨੀਏ, ਕਿਤੇ ਨਾ ਕਿਤੇ ਸ਼ਰਾਬ ਤੇ ਸਮੋਕਿੰਗ ਨੂੰ ਛੱਡ ਕੇ ਜਿਹੜਾ ਸ਼ੂਗਰ ਤੇ ਜਿਹੜਾ ਬੀਪੀ ਹਾਈ ਹੁੰਦਾ ਹੈ, ਲੋ ਹੁੰਦਾ, ਉਹ ਵੀ ਇੱਕ ਹੈਗਾ ਰੀਜ਼ਨ।
ਬਿਲਕੁਲ, ਸ਼ੂਗਰ ਬੀਪੀ ਮੇਨ ਕਾਰਨ ਹੈ। ਜਿਹੜੇ ਸ਼ਰਾਬ ਔਰ ਸਿਗਰਟ ਸਮੋਕਿੰਗ ਹੈ, ਉਹ ਐਡ ਔਨ ਫੈਕਟਰ ਹੈ। ਸੋ ਜੇ ਆਪਾਂ ਬਚਣਾ ਤਾਂ ਸਾਨੂੰ ਸ਼ਰਾਬ ਔਰ ਸਮੋਕਿੰਗ ਵਗੈਰਾ ਵੀ ਛੱਡਣੀ ਚਾਹੀਦੀ ਹੈ।
ਜੀ, ਕਿਤੇ ਨਾ ਆਪਾਂ ਦੇਖਦੇ ਆ ਕਿ ਮੈਂ ਤਾਂ ਸ਼ਰਾਬ ਨਹੀਂ ਪੀਂਦਾ ਸੀਗਾ, ਫਿਰ ਵੀ ਮੇਰੀ kidney ਜਿਹੜੀ ਮੈਨੂੰ ਪ੍ਰੋਬਲਮ ਆ ਰਹੀ ਹੈ, ਜਾਂ ਮੈਂ ਸਮੋਕ ਕਦੇ ਨਹੀਂ ਕੀਤੀ ਹੈ, ਫਿਰ ਵੀ ਮੈਨੂੰ kidney ਪ੍ਰੋਬਲਮ ਆ ਰਹੀ ਹੈ। ਇਹ ਚੀਜ਼ਾਂ ਤੁਸੀਂ ਵੀ ਕਿਤੇ ਨਾ ਕਿਤੇ ਫੇਸ ਕਰਦੇ ਹੀ ਹੋਵੋਗੇ।
ਬਿਲਕੁਲ ਠੀਕ ਕਹਿ ਰਹੇ ਹੋ, ਪਰ ਪੇਸ਼ੈਂਟ ਨੂੰ ਸਾਨੂੰ ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ, ਕਿਉਂਕਿ ਜੇ ਆਪਣਾ ਪੇਸ਼ੈਂਟ ਲਾਈਫਸਟਾਈਲ ਚੇਂਜ ਕਰ ਦੇਣਗੇ, ਡਾਈਟ ਪ੍ਰੋਪਰ ਖਾਣਗੇ, ਸ਼ਰਾਬ ਔਰ ਸਿਗਰਟ ਤੋਂ ਦੂਰ ਰਹਿਣਗੇ, ਆਪਣੀ ਐਕਸਰਸਾਈਜ਼ ਵੱਲ ਧਿਆਨ ਰੱਖਣਗੇ, ਤਾਂ ਪ੍ਰੋਬਲਮ ਨਹੀਂ ਆਏਗੀ।
ਜੀ, ਤੇ ਮੈਮ, ਕਿਹੜੇ ਕੀ ਕੀ ਚੀਜ਼ਾਂ ਕਰਕੇ ਆਪਾਂ ਆਪਣੇ ਆਪ ਨੂੰ ਜਿਹੜਾ ਹੈ ਬਚਾ ਕੇ ਰੱਖ ਸਕਦੇ ਹਾਂ?
ਸੇਮ ਹੀ ਫੈਕਟਰ ਹੈ ਬੇਟੇ। ਸਭ ਤੋਂ ਪਹਿਲਾਂ ਤਾਂ ਸ਼ੂਗਰ ਬੀਪੀ ਦਾ ਧਿਆਨ ਰੱਖੋ, ਰੈਗੂਲਰ ਮੋਨੀਟਰਿੰਗ ਕਰੋ, ਟੈਸਟ ਰੈਗੂਲਰ ਕਰਾਓ, ਆਪਣੇ ਡਾਕਟਰ ਨੂੰ ਵਿਜ਼ਿਟ ਕਰੋ, ਹੈ ਨਾ? ਆਪਣੀ ਡਾਈਟ, ਜੰਕ ਫੂਡ ਨੂੰ ਛੱਡ ਦਿਓ ਔਰ ਸਮੋਕਿੰਗ ਔਰ ਆਪਣਾ ਅਲਕੋਹਲ ਬਿਲਕੁਲ ਅਵੋਇਡ ਕਰੋ। ਜੰਕ ਫੂਡ ਛੱਡ ਦਿਓ, ਐਕਸਰਸਾਈਜ਼ ਵੱਲ ਧਿਆਨ ਦਿਓ।
ਮੈਮ, ਕੀ ਅਪੀਲ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਆਡੀਅੰਸ?
ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਤਾਂ ਸਾਨੂੰ ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ kidney ਦੀ ਪ੍ਰੋਬਲਮ ਬਾਰੇ, ਤਾਂ ਕਿ ਲੋਕ ਆਪਣਾ ਲਾਈਫਸਟਾਈਲ ਚੇਂਜ ਕਰਨ। ਔਰ ਇਹ ਜਿਹੜਾ ਸੈਂਟਰ ਚੱਲ ਰਿਹਾ ਹੈ, ਬਹੁਤ ਵਧੀਆ ਕੰਮ ਕਰ ਰਹੇ ਹਨ। ਸਾਨੂੰ ਸਾਰਿਆਂ ਨੂੰ ਮਿਲ ਕੇ ਇਹਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਅਸੀਂ ਇਹਨਾਂ ਦੀ ਮੈਕਸਿਮਮ ਹੈਲਪ ਕਰ ਸਕੀਏ। ਔਰ ਜਿਹੜੇ ਪੇਸ਼ੈਂਟ ਹੈ, ਜਿਨ੍ਹਾਂ ਨੂੰ ਸਾਨੂੰ ਲੱਗਦਾ ਕਿ ਟ੍ਰਾਂਸਪਲਾਂਟ ਹੋਣਾ ਚਾਹੀਦਾ ਹੈ, ਉਹਨਾਂ ਦੇ ਵਿੱਚ ਵੀ ਸਾਨੂੰ ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦੇ ਦਿਲ ਦੇ ਵਿੱਚੋਂ ਇੱਕ ਵਾਰੀ ਡਰ ਖਤਮ ਹੋ ਜਾਏ।
ਜੀ, ਕਿ ਇੱਕ kidney ਨਾਲ ਵੀ ਬੰਦਾ ਉਨੀ ਕੁ ਜ਼ਿੰਦਗੀ ਜੀ ਸਕਦਾ ਜਿੰਨੀ ਕਿ ਦੋ ਕਿਡਨੀਆਂ ਨਾਲ ਜੀ ਸਕਦਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ।